ਹਾਲਾਤ ਜਿਹੜੇ ਆ ਮੌਕੇ ਦੇ, ਅਸੀਂ ਦਾਊਦਪੁਰ ਧੂਸੀ ਬੰਨ੍ਹ ਤੇ ਖੜ੍ਹੇ ਆ। ਬਹੁਤ ਜ਼ਿਆਦਾ ਬਿਲਕੁਲ ਨਾਜ਼ੁਕ ਸਥਿਤੀ ਜਿਹੜੀ ਆ ਹੋ ਚੁੱਕੀ ਆ। ਤੇ ਆ ਦੇਖੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਆ ਤੇ ਖਾਰ ਪਈ ਹੋਈ ਆ ਬਿਲਕੁਲ। ਆ ਦੇਖੋ, ਪਾਪੂਲਰ ਇੱਕਦਮ ਗਿਰਦਾ ਜਾ ਰਿਹਾ। ਦੇਖੋ, ਡਿੱਗ ਗਿਆ ਹੈ ਜਿਹੜਾ ਕਿ ਪਾਪੂਲਰ, ਤੇ ਬਿਲਕੁਲ ਨਾਲ ਮੁਸ਼ਕਲ ਨਾਲ 10 ਕੁ ਫੁੱਟ ਦਾ ਜਿਹੜਾ ਏਰੀਆ ਆ ਉਹ ਰਹਿ ਚੁੱਕਾ। ਤੇ ਦੁਨੀਆ ਦਾ ਇਕੱਠ ਇੰਨਾ ਜ਼ਿਆਦਾ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਤੇ ਕਦੇ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਕਿਸੇ ਵੀ ਸਮੇਂ। ਤੇ ਕਹਿਣ ਕਰਨ ਦੀਆਂ ਜਿਹੜੀਆਂ ਗੱਲਾਂ ਆ ਉਹ ਵੀ ਹੁਣ ਬਿਲਕੁਲ ਜਾ ਚੁੱਕੀਆਂ। ਨਾ ਇੱਥੇ ਕੋਈ ਪ੍ਰਸ਼ਾਸਨ ਕੁਛ ਕਰ ਸਕਦਾ, ਨਾ ਵਸ ਰਹੀ ਆ ਕਿਸੇ ਆਮ ਬੰਦੇ ਦੀ ਗੱਲ ਦੀ। ਤੇ ਪਾਣੀ ਦਾ ਜਿਹੜਾ ਬਹਾਵ ਆ ਉਹ ਬਹੁਤ ਜ਼ਿਆਦਾ ਜਿਹੜਾ ਆ ਉਹ ਤੇਜ਼ ਹੋ ਚੁੱਕਾ। ਮਣਾਂ ਮੂੰਹੀ ਪਾਣੀ ਆ, ਲੱਖਾਂ ਕਿਊਸੈਕ ਪਾਣੀ ਜਿਹੜਾ ਆ ਉਹ ਇੱਥੇ ਨਜ਼ਰ ਆਉਂਦਾ। ਬੰਨ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਮੌਕੇ ਤੇ DC ਸਾਹਿਬ ਪੁੱਜੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਸਰ ਜੀ।
ਜੀ।
ਜਿਹੜੀ ਸਥਿਤੀ ਹੁਣ ਦੀ ਹੈਗੀ ਆ, ਬਹੁਤ ਜ਼ਿਆਦਾ ਨਾਜ਼ੁਕ ਆ, ਤੁਸੀਂ ਵੀ ਦੇਖਿਆ, ਸਾਰੀ ਖਲਕਤ ਦੇਖ ਰਹੀ ਆ। ਹੁਣ ਆਖਰੀ ਪੜਾਅ ਤੇ ਮੌਕਾ ਹੈਗਾ ਆ, ਕੁਛ ਹੈਗਾ ਚਾਂਸ ਵੀ ਕੁਛ ਬਣ ਸਕਦਾ?
ਕੁਦਰਤ ਦੇ ਹਿਸਾਬ ਨਾਲ ਜਿੰਨਾ ਤੁਸੀਂ ਦੇਖ ਰਹੇ ਹੋ, ਬਰਸਾਤ ਬਹੁਤ ਹੀ ਜ਼ਿਆਦਾ ਹੋਈ ਹੈ। ਇੱਥੋਂ ਤੱਕ ਕਿ ਹਿਮਾਚਲ 'ਚ ਵੀ, ਸ਼ੁਰੂ ਤੋਂ ਹੀ ਬੋਲ ਦੇਣਾ, ਪੰਜਾਬ ਦੇ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ ਤੇ ਹਿਮਾਚਲ ਦੇ ਵੀ ਜਿੰਨਾ ਵੀ ਏਰੀਆ ਹੈਗਾ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਬਰਸਾਤ ਹੋਈ ਹੈ। ਤੁਸੀਂ ਦੇਖ ਰਹੇ ਹੋ, ਪੰਜਾਬ ਚਾਰੋਂ ਪਾਸੇ ਤੋਂ ਹੀ ਘਿਰਿਆ ਹੋਇਆ ਹੈਗਾ ਤੇ ਕੁਦਰਤ ਦੀ ਮਾਰ ਨਾਲ ਅਸੀਂ ਸਾਰੇ ਜੂਝ ਰਹੇ ਹੈਗੇ ਹਾਂ।
ਘਿਰਿਆ ਹੋਇਆ।
ਤੇ ਇੱਥੇ ਵੀ ਇਸ ਵੇਲੇ satluz ਦਰਿਆ ਜੋ ਅੱਜ ਹਾਲ ਤੱਕ ਠੀਕ ਚੱਲ ਰਿਹਾ ਸੀ, ਬਟ ਪਿਛਲੇ ਕੁਝ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਤੇਜ਼ ਬਾਰਿਸ਼ ਕਰਕੇ ਆਪਣਾ ਰੋਪੜ ਹੈੱਡਵਰਕਸ ਤੇ ਵੀ ਕਾਫੀ ਜ਼ਿਆਦਾ 1.25 ਲੱਖ ਕਿਊਸੈਕ ਤੱਕ ਬਹਾਵ ਪਹੁੰਚ ਚੁੱਕਿਆ ਹੈ, ਜਿਹਦੇ ਕਰਕੇ ਫਿਰ ਜਿੰਨਾ ਵੀ ਡਾਊਨਸਟਰੀਮ ਹੈਗਾ ਹੈ, ਉਹਦੇ ਵਿੱਚ ਕਾਫੀ ਥਾਵਾਂ ਤੇ ਦਿੱਕਤਾਂ ਆ ਰਹੀਆਂ ਹੈ। ਇੱਥੇ ਦਾਊਦਪੁਰ 'ਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਵੀ ਆਪਾਂ ਦੇਖ ਰਹੇ ਹਾਂ ਕਿ ਬੰਨ੍ਹ ਨੂੰ ਖਤਰਾ ਲਗਾਤਾਰ ਬਣਿਆ ਹੋਇਆ ਹੈ। ਤੇ ਇਹਦੇ ਤਹਿਤ ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ, ਪਿੰਡ ਵਾਸੀਆਂ ਦਾ ਵੀ ਪੂਰਾ ਸਾਥ ਹੈ, ਸਾਰੇ ਆਪਣੇ ਵੱਲੋਂ ਜ਼ੋਰ ਲਗਾ ਰਹੇ ਨੇ।
ਗੱਲ ਇਹ ਹੈ ਨਾ, ਪਿੰਡ ਵਾਸੀ ਤਾਂ ਘੱਟੋ ਘੱਟ ਇੱਕ ਹਫ਼ਤਾ ਨਹੀਂ, 10 ਦਿਨ ਤੋਂ ਰੋ ਰਹੇ ਆ ਵੀ ਇੱਥੇ ਕੋਈ ਨਾ ਕੋਈ ਉਪਰਾਲਾ ਕਰੋ, ਇੱਥੇ ਕੋਈ ਉਪਰਾਲਾ ਕਰੋ, ਲੇਕਿਨ ਉਹ ਹੋਇਆ ਨਹੀਂ। ਜੇ ਅੱਜ ਤੋਂ 3 ਦਿਨ, 4 ਦਿਨ ਪਹਿਲਾਂ ਵੀ ਕੋਈ ਉਪਰਾਲਾ ਹੋ ਜਾਂਦਾ ਤਾਂ ਬਚਣ ਦਾ ਕੋਈ ਚਾਂਸ ਹੈਗਾ ਤਾਂ। ਉਹ ਪ੍ਰਸ਼ਾਸਨ ਨੇ ਕਿਉਂ ਨਹੀਂ ਥੋੜ੍ਹਾ ਬਹੁਤਾ ਵੀ ਇੱਥੇ ਸਾਥ ਦਿੱਤਾ?
ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਜੀ, ਅਸੀਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਹਾਲੇ ਵੀ ਅਸੀਂ ਆਰਮੀ ਦੀ ਵੀ ਕਾਲਮ ਨੂੰ ਰੈਕੁਇਜ਼ਿਟ ਕੀਤਾ ਹੋਏਗਾ, ਜਲਦ ਤੋਂ ਜਲਦ ਇੱਥੇ ਪਹੁੰਚ ਕੇ ਸਾਰੀ ਮੁਰੰਮਤ ਕੀਤੀ ਜਾਏਗੀ। ਬਹੁਤ ਬਹੁਤ
ਨਹੀਂ, ਹੋ ਜਾਊਗਾ ਜੀ ਇੱਦਾਂ?
ਬਿਲਕੁਲ ਹੋਏਗਾ ਯਾਰ, ਬਿਲਕੁਲ ਹੋਏਗਾ।
Thank you.
ਅਰਦਾਸ ਵੀ ਕਰੋ ਨਾਲ ਨਾਲ।
ਅਰਦਾਸ ਕਰੋ ਨਾਲ। ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਦੱਸ ਕੇ ਗਏ ਆ ਕਿ ਹੁਣ ਤਾਂ ਮੌਕਾ ਜਿਹੜਾ ਆ ਉਹ ਲਗਭਗ ਸਿਰੇ ਹੀ ਆ, ਅਰਦਾਸ ਕਰੋ ਵੀ ਜਿਹੜੀ ਆਰਮੀ ਹੈਗੀ ਆ ਉਹਨਾਂ ਨੂੰ ਵੀ ਅਸੀਂ ਨਿਉਂਦਾ ਦਿੱਤਾ ਵੀ ਉਹ ਕਦੋਂ ਆਉਂਦੀ ਆ ਜਾਂ ਕੀ ਆ, ਕੁਝ ਕਿਹਾ ਨਹੀਂ ਜਾ ਸਕਦਾ। ਕੀ ਕਹਿਣਾ ਚਾਹੁੰਦੇ ਆ?
ਅਸਲ ਦੇ ਵਿੱਚ ਆਰਮੀ ਦੇ ਨਾਲ ਗੱਲ ਹੋਈ ਆ ਹੁਣੇ। ਆਰਮੀ ਤਕਰੀਬਨ ਉਹਨੇ 1.5 ਘੰਟੇ ਦਾ ਟਾਈਮ ਦਿੱਤਾ ਵੀ 1.5 ਘੰਟੇ ਦੇ ਵਿੱਚ ਆਰਮੀ ਆ ਰਹੀ ਹੈ। ਆਰਮੀ ਕੋਲ ਆਪਦੇ ਬੈਗ ਵੀ ਤੇ ਬੋਟ ਵਗੈਰਾ ਸਾਰਾ ਕੁਝ ਲੈ ਕੇ ਆ ਰਹੇ ਆ। ਔਰ ਸਪੈਸ਼ਲ ਅਸੀਂ ਮੰਗ ਕੀਤੀ ਵੀ ਇੰਜੀਨੀਅਰ ਆਉਣ, ਵੀ ਟੈਕਨੀਕਲ ਬੰਦੇ ਆਉਣ। ਫਿਰ ਉਹਨਾਂ ਨੇ ਫੋਨ ਕੀਤਾ DC ਸਾਹਿਬ ਨੇ, ਉੱਥੋਂ ਉਹ ਜਿਹੜੇ ਆਰਮੀ ਦੇ ਕੋਈ ਖਾਸ ਯੂਨਿਟ ਹੁੰਦੀ ਹੈ ਕੋਈ, ਉਹਨਾਂ ਬਾਰੇ ਉਹਨਾਂ ਦੱਸਿਆ ਵੀ 1.5 ਘੰਟੇ ਦੇ ਵਿੱਚ ਪਹੁੰਚ।